ਸਰਪ੍ਰਾਈਜ਼, ਇੱਧਰ ਆ ਗਈ ਬਈ ਨਵੀਂ ਮੈਂਬਰਨੀ। ਉਹ ਤੇਰੀ, ਮੋਰ ਚੜ ਗਿਆ। ਉਹ ਮੋਰ ਗੁਰਦੁਆਰੇ ਤੇ ਚੜ ਗਿਆ ਓਏ। ਆ ਲਿਆਂਦਾ ਬਈ GoPro camera, ਆਜੋ ਫਿਰ ਇਹਦੀ ਅਨਬਾਕਸਿੰਗ ਕਰਦੇ ਆਂ ਬਈ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਮਿੱਤਰੋ ਬਈ ਬਹੁਤ ਵੱਡੀ ਖੁਸ਼ਖਬਰੀ ਆਈ ਆ, ਆਪਣੀ ਗਾਂ ਸੂ ਪਈ ਬਈ ਤੇ ਗਾਂ ਨੇ ਦਿੱਤੀ ਆ ਬੱਛੀ। ਮਿੱਤਰੋ, ਆ ਬੈਠੀ ਆ, ਦੇਖੋ ਕਿੰਨੀ ਪਿਆਰੀ ਆ, ਜਮਾ ਆਪਦੇ ਵਰਗੀ ਦਿੱਤੀ ਆ ਬਈ। ਮੱਥੇ ਤੇ ਫੁੱਲ ਆ, ਇਹਦੇ ਵੀ ਮੱਥੇ ਤੇ ਫੁੱਲ ਆ, ਲੇਵੇ ਤੇ ਚਿੱਟਾ, ਪੈਰਾਂ ਤੇ ਚਿੱਟਾ, ਇੱਧਰ ਵੀ ਲੇਵੇ ਤੇ ਚਿੱਟਾ, ਪੈਰਾਂ ਤੇ ਚਿੱਟਾ, ਜਮਾ ਆਪਦੇ ਵਰਗੀ ਆ ਬਈ, ਜਮਾ ਡਿੱਟੋ। ਦੇਖੋ ਬਈ ਕਿੰਨੀ ਕਿਊਟ ਜੀ ਆ ਬਈ। ਬਾਕੀ ਸਾਰੇ ਭਰਾ ਬਈ ਕਮੈਂਟ ਕਰਕੇ ਜਰੂਰ ਦੱਸਿਓ ਇਹਦਾ ਕੀ ਨਾਂ ਰੱਖੀਏ। ਆਜੋ ਵੀ, ਚਲੋ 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 ਚਲੋ, ਸ਼ਾਬਾਸ਼। ਆਜੋ ਵੀ, ਆਜੋ ਵੀ, ਗੁੱਡ ਮਾਰਨਿੰਗ। ਆਇਓ ਭੱਜ ਕੇ, ਸ਼ਾਬਾਸ਼। ਆ ਚਿੱਟੇ ਰੰਗ ਵਾਲਾ ਟਰਕੀ ਤਾਂ ਬਾਹਰ ਨਿਕਲਦੇ ਸਾਰ ਪੈਲ ਪਾ ਲੈਂਦਾ ਬਈ। ਆ ਬਲੈਕ ਵੀ ਪਾ ਲੈਂਦਾ ਪੈਲ, ਪਰ ਚਿੱਟਾ ਜਿਹੜਾ ਹੈਗਾ ਇਹ ਬਾਹਲੀ ਪਾਉਂਦਾਗਾ। ਇਹ ਉਹ ਦੇਖੋ ਬਈ ਕਿੱਡੀ ਪੈਲ ਪਾ ਲਈ। ਇਹਦੇ ਬੱਚੇ ਕਢਾਵਾਂਗੇ ਹੁਣ ਆਪਾਂ। ਆਂਡੇ ਬਹੁਤ ਸਾਰੇ ਇਕੱਠੇ ਹੋ ਰਹੇ ਨੇ ਆਪਣੇ ਕੋਲੇ ਟਰਕੀਆਂ ਦੇ। ਬਾਂਗਾਂ ਤੇ ਬਾਂਗਾਂ ਲੱਗ ਰਹੇ ਹੋ ਦੇਣ। ਚਲੋ ਬਾਹਰ, ਚਲੋ ਚਲੋ ਚਲੋ। ਗੁੱਡ ਮਾਰਨਿੰਗ, ਚਲੋ ਵੀ, ਸ਼ਾਬਾਸ਼, ਆਜੋ ਆਜੋ ਸਾਰੇ ਆਜੋ। ਆਜੋ ਵੀ ਮਿੱਤਰੋ, ਹੁਣ ਉਡਾਉਨੇ ਆ ਕਬੂਤਰ ਆਪਾਂ, ਆਪਣੇ ਬੱਚੇ ਉਡਾਵਾਂਗੇ ਬਈ। ਇੱਧਰ ਆਪਣੇ ਵੱਡੇ ਆ ਸਾਰੇ, ਆ ਆਪਣੇ ਸਾਰੇ ਵੱਡੇ ਕਬੂਤਰ ਆ ਬਈ, ਤੇ ਇੱਧਰ ਨੇ ਆਪਣੇ ਬੱਚੇ ਆਹ ਖੁੱਡੇ 'ਚ, ਆਹ ਉਡਾਵਾਂਗੇ। ਉਹ ਹਾਂ ਵੀ ਬੱਚਿਓ, ਕਿਵੇਂ ਹੋ? ਚੱਲ ਵੀ ਬੇਟਾ, ਹਾਂ। ਚੱਲ ਵੀ ਸ਼ਾਹ ਆਖਿਆ, ਤੂੰ ਚੱਲ ਹੁਣ। ਆ ਆ ਆ ਆ, ਚੜ ਜਾ, ਚੜ ਜਾ, ਚੜ ਜਾ। ਚੱਲ ਵੀ ਕਾਲੀ ਨੋਕ ਵਾਲੀਏ, ਤੂੰ ਚੱਲ ਹੁਣ। ਆ ਕੱਢ ਲਈ ਬਈ ਕਾਲੀ ਨੋਕ ਵਾਲੀ ਦੀ ਭੈਣ। ਦੇਖੋ ਬਈ, ਇਹ ਵੀ ਬਾਹਲਾ ਸੋਹਣਾ ਉੱਡਦੀ ਆ। ਲੈ ਚੱਲ। ਆ ਚੱਲ ਵੀ ਚਿੱਟੀਆਂ ਅੱਖਾਂ ਵਾਲਿਆ, ਤੂੰ ਚੱਲ ਹੁਣ, ਚੱਲ। ਆ ਭੈਣ ਦਾ ਯਾਰ, ਥੱਲੇ ਨੂੰ ਹੀ ਵਗ ਗਿਆ ਇਹ ਤਾਂ। ਉਹ ਚੜ ਗਿਆ, ਚੜ ਗਿਆ, ਚੜ ਗਿਆ, ਚੜ ਗਿਆ। ਚੱਲ ਚੱਲ ਚੱਲ। Very good, very good. ਹਾਂ ਵੀ ਖੱਟੀਆਂ ਵਾਲਿਆ, ਤੂੰ ਚੱਲ ਹੁਣ, ਚੱਲ। ਆ ਆ। ਲਓ ਜੀ, ਆ ਤਾਂ ਚੜ ਗਏ ਬਈ ਸਾਰੇ, ਦੋ ਤਿੰਨ ਰਹਿ ਗਏ ਬਸ, ਆ ਵੀ ਛੱਡ ਦਈਏ। ਆ ਰਹਿ ਗਏ ਦੋ। ਓਏ ਖੜ ਜੋ ਭੈਣ।
ਐ ਕਿੱਥੇ ਭੱਜੇਗਾ ਯਾਰ ਤੂੰ, ਕਮਾਲ ਕਰਦਾ। ਉਹ ਤੇਰੀ, ਉਹ ਉੱਡ ਗਿਆ, ਉਹ ਨਿਕਲ ਗਿਆ। ਚੱਲ ਕੋਈ ਨਾ, ਐ ਨਹੀਂ ਭੱਜਣ ਦਿੰਦਾ ਪੁੱਤ ਜਿਵੇਂ ਤੂੰ ਭੱਜਦਾ। ਉਰਲਾ ਮਾਰੂ ਏ, ਚੱਲ ਬਈ ੜਾ। ਆ ਜਾ ਵੀ ਬੈਲਾ, ਪਾਣੀ ਪੀ ਲਾ, ਚੱਕ ਹੋ ਠੰਡੀ। ਤਾਂ ਮਿੱਤਰੋ ਬਈ ਕਈ ਸਾਰੇ ਭਰਾਵਾਂ ਨੇ ਬੈਲਾ ਦੀ ਪ੍ਰੈਗਨੈਂਸੀ ਬਾਰੇ ਪੁੱਛਿਆ ਸੀਗਾ। ਬਈ ਇਹ 7 ਮਈ ਨੂੰ ਕ੍ਰਾਸ ਕਰਾਈ ਸੀ ਆਪਾਂ, ਇਹ ਸਾਰਾ ਮਈ ਦਾ ਮਹੀਨਾ ਆ ਟੱਪ ਗਿਆ ਹਨਾ, 28 ਮਈ ਹੋ ਗਈ ਤੇ ਸਾਰਾ ਜੂਨ ਟੱਪ ਜੂ, ਤੇ ਫਿਰ ਉਦੋਂ ਬਾਅਦ ਜਿਹੜਾ ਜੁਲਾਈ ਆਊਗਾ ਬਈ, ਜੁਲਾਈ ਦੀ 7-8 ਤਰੀਕ ਨੂੰ ਇਹ ਬੱਚੇ ਦੇਊਗੀ, ਯਾਨੀ ਕਿ ਟੋਟਲ 62 ਦਿਨਾਂ ਬਾਅਦ ਬੱਚੇ ਦਿੰਦੀ ਆ ਬਈ ਹਨਾ ਕੁੱਤੀ। ਤਾਂ ਬਾਕੀ ਇੱਕ ਦੋ ਭਰਾਵਾਂ ਨੇ ਹੋਰ ਪੁੱਛਿਆ ਸੀਗਾ ਵੀ ਇਹਦੀ ਪ੍ਰੈਗਨੈਂਸੀ ਕਿਵੇਂ ਚੈੱਕ ਹੁੰਦੀ ਆ। ਤਾਂ ਬਈ ਜਦੋਂ ਇਹਨੂੰ ਪ੍ਰੈਗਨੈਂਟ ਹੋਈ ਨੂੰ ਮਹੀਨਾ ਹੋ ਗਿਆ, ਤਾਂ ਬਈ ਜਿਹੜੇ ਇਹਦੇ ਥਣ ਹੁੰਦੇ ਨੇ ਉਹ ਥੋੜੇ ਜਿਹੇ ਪੋਲੇ ਪੈ ਜਾਂਦੇ ਨੇ ਤੇ ਥੋੜੇ ਜਿਹੇ ਵੱਡੇ ਵੀ ਹੋਣ ਲੱਗ ਜਾਂਦੇ ਨੇ। 15-20 ਦਿਨ ਪਹਿਲਾਂ ਬਈ ਇਹਦੇ ਥਣਾਂ ਚੋਂ ਥੋੜਾ ਥੋੜਾ ਦੁੱਧ ਵੀ ਨਿਕਲਣ ਲੱਗ ਜੂ। ਤਾਂ ਬਈ ਆਹ ਦੋ ਕੁ ਤਰੀਕੇ ਹੁੰਦੇ ਨੇ। ਬਾਕੀ ਬਈ ਥੋੜੇ ਟਾਈਮ ਤੱਕ ਇਹਨੂੰ ਕੂਲਰ ਥੱਲੇ ਬੰਨ ਦਾਂਗੇ ਆਪਾਂ, ਤੇ ਇੱਧਰ ਪੱਖਾ ਪੁੱਖਾ ਲਾ ਰੱਖਿਆ ਇੱਕ ਵਾਰੀ। ਇੱਧਰ ਨੇ ਬਈ ਆਪਣੀ ਆਤਰੋ ਤੇ ਚਾਤਰੋ, ਤੇ ਬਈ ਆਪਾਂ ਆਪਣੀ ਜਿਹੜੀ ਚਾਤਰੋ ਆ ਇਹਦੇ ਵੀ ਟੀਕਾ ਭਰਾ ਰੱਖਿਆ ਹੈਗਾ। 70-80% ਆਪਣੀ ਛੋਟੀ ਬੱਕਰੀ ਪ੍ਰੈਗਨੈਂਟ ਹੈਗੀ ਆ ਬਈ। ਬਾਕੀ ਸਾਰੇ ਜਾਨਵਰ ਦੇਖੋ ਬਈ ਕਿਵੇਂ ਵੜ ਗਏ ਇੱਧਰ। ਗਰਮੀ ਬਹੁਤ ਜ਼ਿਆਦੇ ਆ ਬਈ, ਬੜੀ ਜ਼ਿਆਦੇ ਗਰਮੀ ਆ। ਤੇ ਉਧਰ ਲਾ ਰੱਖਿਆ ਕੂਲਰ ਬਈ, ਇੱਧਰ ਬੱਛੀ ਤੇ ਵੀ ਆਈ ਜਾਂਦੀ ਆ ਹਵਾ, ਗਾਂ ਤੇ ਵੀ, ਸਾਰਿਆਂ ਤੇ ਆਈ ਜਾਂਦੀ ਆ। ਇਹ ਵੀ ਕੂਲਰ ਦੇ ਅੱਗੇ ਖੜੇ ਨੇ ਤਾਈਂ ਸਾਰੇ ਜਾਨਵਰਾਂ ਨੂੰ ਦਰਵਾਜ਼ਾ ਓਟੂ ਹੁਣ। ਗਰਮੀ ਗਰਮੀ ਬਹੁਤ ਦਿਨ ਹੋ ਗਏ ਬਈ। ਆਹ ਸਾਰੇ ਫੈਂਸੀ ਕਬੂਤਰ ਅੰਦਰ ਨੇ, ਆਹ ਕੱਢਤੇ ਬਾਹਰ ਅੱਜ। ਆ ਜਾਓ ਵੀ, ਮੁਖੀ ਤਾਂ ਹੋ ਗਿਆ ਸਿੱਧਾ। ਆ ਜਾਓ ਵੀ, ਆ ਜਾਓ, ਭੱਜਿਓ। ਪਾਊਟਰ ਵੀ ਆ ਗਏ, ਲਓ ਜੀ, ਆ ਵੀ ਆ ਗਏ, ਲੱਕੇ ਆ ਗਏ ਸਾਰੇ ਹਨਾ। ਲਓ ਜੀ, ਸਾਰੇ ਕਬੂਤਰ ਬਾਹਰ ਆ ਗਏ। ਆ ਲੱਭੀ ਆ ਕੁੰਡਾ ਵੀ ਧਰਦੇ ਬਾਹਰ, ਨਹਾ ਲੈਣਗੇ। ਐਂ ਧਰਦੇ ਐਸੇ ਚ ਹੀ ਨਹਾ ਲੈਣਗੇ। ਇੱਧਰ ਭਰ ਲਈ ਬਈ ਦਾਣਿਆਂ ਦੀ ਟਰੇ ਤੇ ਆਹ ਭਰ ਲਏ ਪਾਣੀ ਦੇ ਕੁੰਡੇ ਆਪਾਂ। ਆ ਜਾਓ ਫਿਰ ਰੱਖੀਏ, ਭੁੱਖ ਲੱਗ ਰਹੀ ਆ ਵਿਚਾਰਿਆਂ ਨੂੰ, ਦੇਖਿਓ ਡਿੱਗਦੇ। ਆ ਜਾਓ ਵੀ ਸਾਰੇ। ਆ ਆ ਆ ਆ ਦੇਖੋ ਬਈ, ਆਜੋ ਆਜੋ ਆਜੋ। ਲਓ ਜੀ, ਤਿੰਨ ਰਹਿ ਗਏ, ਬਾਕੀ ਆ ਗਏ ਸਾਰੇ। ਤੇ ਆ ਵੀ ਧਰ ਦਈਏ ਪਾਣੀ। ਉਹ ਖੜ ਜਾਓ, ਖੜ ਜਾਓ, ਖੜ ਜਾਓ, ਇੱਥੇ ਧਰ ਦਿੰਨੇ ਆ। ਇੱਕ ਆਂਡਾ ਆਹ ਧਰ ਰੱਖਿਆ ਹੈਗਾ। ਆ ਲਓ ਵੀ ਤੁਹਾਡਾ ਦੂਜਾ ਕੁੰਡਾ ਪਾਣੀ ਦਾ, ਇਹ ਵੀ ਆ ਗਿਆ। ਚੱਕੋ, ਖਾਓ ਪੀਓ, ਐਸ਼ ਕਰੋ। ਆਹ ਅੰਡੇ ਜੇ ਚੱਕ ਦਈਏ ਬਈ। ਇੱਕ, ਦੋ, ਤਿੰਨ, ਚਾਰ, ਪੰਜ। ਗਰਮੀ ਬਹੁਤ ਆ ਬਈ, ਹੁਣ ਤਾਂ ਆਪਾਂ ਬੱਚੇ ਕਢਾਉਣੇ ਨਹੀਂ ਹੈਗੇ, ਤਾਂ ਕਰਕੇ ਖਾ ਲਓ ਵੀ ਹੁਣ।
ਤਾਂ ਮਿੱਤਰੋ ਬਈ ਦਾਣਾ ਪਾਣੀ ਦੋਨੇ ਚੀਜ਼ਾਂ ਧਰਤੀਆਂ, ਆਂਡੇ ਵੀ ਚੱਕ ਤੇ ਹੁਣ ਕਰਦੇ ਆਪਾਂ ਬੰਦ। ਦਾਣਾ ਪਾਣੀ ਆਪਣਾ ਨਿਬੜ ਗਿਆ ਕਬੂਤਰਾਂ ਦਾ। ਆ ਲਿਆਂਦਾ ਬਈ GoPro camera, ਆਜੋ ਫਿਰ ਇਹਦੀ ਅਨਬਾਕਸਿੰਗ ਕਰਦੇ ਆਂ ਬਈ। ਇਹ ਆਇਆ ਬਈ USA ਤੋਂ, ਤੇ ਆਜੋ ਫਿਰ ਤੁਹਾਨੂੰ ਸਾਰਾ ਦਿਖਾਉਂਦੇ ਆ ਬਈ ਕਿਵੇਂ ਦਾ ਕੈਮਰਾ ਹਨਾ, ਸਾਰਾ ਖੋਲ ਕੇ ਅਨਬਾਕਸਿੰਗ ਕਰਦੇ ਆਂ ਬਈ। ਤੇ ਇੱਧਰ ਮੁੰਡਾ ਲੱਭੀ ਆ ਬਈ, ਬਾਜੀਆਂ ਤੇ ਇਕੱਠੇ ਆਨੇ ਹੁੰਨੇ ਆ ਅਸੀਂ। ਬਾਕੀ ਬਈ ਕਈ ਸਾਰੇ ਭਰਾ ਅਮਨ ਬਾਰੇ ਪੁੱਛਦੇ ਹੁੰਦੇ ਆ, ਅਮਨ ਬਈ ਕੈਨੇਡਾ ਚੱਲ ਗਿਆ, ਮੈਂ ਕਈ ਵਾਰੀ ਦੱਸਿਆਗਾ, ਤਾਂ ਅੱਜ ਫੇਰ ਦੁਬਾਰੇ ਦੱਸੀ ਜਾਂਦਾ ਬਈ ਅਮਨ ਕੈਨੇਡਾ ਗਿਆ ਬਈ। ਤੇ ਬਾਕੀ ਆਊਗਾ ਕੋਈ ਨਹੀਂ ਹਨਾ, ਮਿਲਾਂਗੇ ਫਿਰ। ਲਓ ਜੀ ਦੇਖੋ ਕੈਮਰਾ, ਪਹਿਲਾਂ ਤਾਂ ਆ ਇਹਦਾ ਕੈਮਰਾ, ਪਹਿਲਾਂ ਕੈਮਰਾ ਕੱਢ ਲੈਂਦੇ ਆ। ਦੇਖੋ ਬਈ ਆ ਛੋਟਾ ਜਿਹਾ ਕੈਮਰਾ GoPro, ਤਾਰ ਦੇ ਆਹ ਪੰਨੇ ਜੇ। ਲਓ ਜੀ ਇਧਰੋਂ ਵੀ ਤਾਰ ਦੇ ਮਗਰੋਂ, ਆ ਦੇਖ ਆਹ ਲੈਂਸ ਨੇ ਇਹਦੇ, GoPro 13 black creator edition, ਸੋਹਣਾ ਹਨਾ ਨਿੱਕਾ ਜਿਹਾ। ਤੇ ਆ ਬਈ ਇਹਦਾ ਅੱਗੇ ਆਹ ਇਹਦੇ ਉੱਤੇ ਲੱਗੂਗਾ, ਇਹ ਅਟੈਚ ਹੋਊ ਇਹਦੇ ਨਾਲ। ਤੇ ਆਹ ਇਹਦਾ ਕਵਰ ਆ, ਤੇ ਆਹ ਸੀ ਕਵਰ ਬਈ, ਦੇਖੋ ਇਹਦੇ ਉੱਤੇ ਲਾਈਟ ਵੀ ਲੱਗ ਜਾਂਦੀ ਆ, ਮਾਈਕ ਵੀ ਲੱਗ ਜਾਂਦਾ। ਤੇ ਆਹ ਸੀ ਬਈ ਇਹਦੀ ਲਾਈਟ, ਇਹ ਦੇਖੋ ਬਈ ਇਹ ਐਂ ਚੱਲਦੀ ਆ, ਇਹ ਆ ਚੱਲ ਪਈ,
GoPro
ਆ ਤੇਜ਼ ਹੋ ਗਈ, ਆ ਹੋਰ ਤੇਜ਼ ਹੋ ਗਈ, ਐਂ ਵੀ ਕਰਦੀ ਆ। ਤੇ ਜੇ ਐਂ ਦੱਬ ਕੇ ਰੱਖਾਂਗੇ ਫਿਰ ਬੰਦ ਹੋ ਜੂ। ਲਓ ਜੀ ਉਤਲੇ ਡੱਬੇ ਦੇ ਵਿੱਚ ਆਹ ਚੀਜ਼ਾਂ ਸੀ ਸਾਰੀਆਂ। ਆਹ ਸੀ ਬੈਟਰੀ ਬਈ, ਆਹ ਬੈਟਰੀ ਆ। ਤਾਂ ਬਈ ਆਹ ਕੈਮਰਾ, ਕਵਰ ਤੇ ਇਹਦਾ ਸਟੈਂਡ ਜਿਹਾ, ਆਹ ਤਿੰਨ ਚਾਰ ਚੀਜ਼ਾਂ ਉੱਤੇ ਸੀ। ਤੇ ਹੁਣ ਚੱਕਦੇ ਆਪਾਂ ਇਹਨੂੰ। ਲਓ ਜੀ ਥੱਲੇ ਨੇ ਆਹ ਚੀਜ਼ਾਂ ਬਈ, ਆਹ ਇਹਦੀ ਤਾਰ ਹੋ ਗਈ, ਆਹ ਮਾਈਕ ਤੇ ਚੜਨ ਵਾਲੀ ਗੁੱਦ ਜੀ ਹੋ ਗਈ, ਤੇ ਆਹ ਸਟੈਂਡ ਜੇ ਹੋ ਗਏ, ਆਹ ਤਾਂ ਇਹਦੇ ਕਸਣ ਵਾਲੇ ਆ। ਆਇਓ ਬਈ ਫਿਰ ਪਾਈਏ ਕੈਮਰਾ। ਕੈਮਰਾ ਪਊਗਾ ਬਈ ਆਹ ਕਵਰ ਦੇ ਵਿੱਚ, ਤੇ ਆਹ ਕਵਰ ਦੇ ਅੰਦਰ ਚਾਰਜ ਵੀ ਆ। ਜਮਾ ਸਿਰੇ ਤੱਕ ਲਾ ਦੀ, ਲੱਗ ਗਿਆ, ਕਰ ਦੇ ਬੰਦ। ਲਓ ਜੀ ਹੋ ਗਿਆ ਬੰਦ। ਹੁਣ ਲੱਗੂਗਾ ਇਹ ਆਹ ਜਗਾੜਮੈਂਟ ਹੈ ਤੇ ਆਹ ਮੈਗਨੇਟ ਆ। ਦੇਖੋ ਬਈ ਪਹਿਲਾਂ ਲਾਈਟ ਲਾ ਦਈਏ ਆਪਾਂ, ਪਹਿਲਾਂ ਲਾਈਟ ਲਾ ਦੇ ਉੱਤੇ, ਇਹਦੇ ਤੇ ਲਾ ਦੇ, ਸਲਾਈਡ ਕਰਕੇ ਪੈ ਜੂਗੀ। ਲੱਗ ਗਈ ਲਾਈਟ। ਲਓ ਜੀ ਆ ਵੀ ਲਾ ਦੇ ਮਾਈਕ ਵਾਲਾ, ਪ੍ਰੋਪਰ ਬਣਾ ਕੇ ਦਿਖਾ ਦਿੰਨੇ ਆ ਸਾਰਾ। ਹਾਂ ਇਹਦੇ ਉੱਤੇ ਐਂ ਧਰ ਦੇ। ਲਓ ਜੀ ਹੁਣ ਲਾਉਨੇ ਆਪਾਂ
ਨਟ ਜਿਹਾ ਕੱਢੀ ਜਾਂਦੇ ਹਾਂ, ਨਟ ਜਿਹਾ।
ਨਟ ਆ ਲੈ।
ਦੇਖੋ ਬਈ, ਆ ਪੈ ਗਿਆ ਇਹਦੇ ਵਿੱਚ। ਤਾਂ ਮਿੱਤਰੋ ਬਈ, ਕੈਮਰਾ ਆਪਣਾ ਰੈਡੀ ਆ, ਆਜੋ ਦਿਖਾਈਏ GoPro ਤੁਹਾਨੂੰ। ਆਹ ਸੀ ਬਈ, ਆ ਸਪੈਸ਼ਲ ਵਲੌਗਿੰਗ ਵਾਸਤੇ ਕੈਮਰਾ ਬਈ। ਦੇਖੋ, ਐਸਲੋਟ ਉੱਤੇ ਲਾਈਟ ਆ, ਮਾਈਕ ਆ ਬਈ ਹਨਾ, ਤੇ ਇੱਧਰ ਸਕਰੀਨ ਲੱਗੀ ਹੈਗੀ। ਤਾਂ ਵੀਰੇ, ਜਿਹੜੀ ਮੋਟੋ ਬਾਈਕ ਕਰਦੇ ਨੇ ਹਨਾ, ਮੋਟਰਸਾਈਕਲਾਂ ਤੇ, ਰੇਸਰ ਬਾਈਕਾਂ ਤੇ, ਉਹਨਾਂ ਦੇ ਆਹੀ ਕੈਮਰੇ ਲੱਗੇ ਹੁੰਦੇ ਨੇ। ਇਹ ਪਾਣੀ ਦੇ ਅੰਦਰ ਵੀ ਚੱਲਦਾ ਕੈਮਰਾ, ਸਪੈਸ਼ਲ ਵਲੌਗਿੰਗ ਵਾਸਤੇ ਆ। ਜੇ ਇਹਦੇ ਨਾਲ ਵਲੌਗ ਵਧੀਆ ਬਣੇ, ਫਿਰ ਆਪਾਂ ਇਸੇ ਨਾਲ ਹੀ ਵਲੌਗ ਬਣਾਇਆ ਕਰਾਂਗੇ, ਨਾਲੇ ਬਾਜੀ ਦੇ ਨਾਲੇ ਘਰ ਵਾਲੇ ਵਲੌਗ। ਬਾਕੀ ਬਈ ਇਹਦੇ ਨਾਲ ਆਹ ਸਟੀਕਰ ਆਏ ਨੇ GoPro ਦੇ, ਤੇ ਆਹ ਇਹਦਾ ਮੈਮਰੀ ਕਾਰਡ ਆ ਬਈ, ਮੈਮਰੀ ਕਾਰਡ ਵੀ ਲੱਗੂਗਾ ਇਹਦੇ ਵਿੱਚ। ਬਾਕੀ ਬਈ ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰੀਏ, ਇਹਦਾ ਪ੍ਰਾਈਸ ਆ ਵੀਰੇ 60,000 ਰੁਪਿਆ। ਬਾਕੀ ਲੁੱਕ ਦੇਖੋ ਬਈ,
256 GB ਦਾ ਕਾਰਡ ਇਹਦਾ।
ਲੁੱਕ ਵੀ ਘੈਂਟ ਆ, ਹਲਕਾ ਗਾ ਹਨਾ, ਈਜ਼ੀ ਟੂ ਕੈਰੀ ਆ, ਵਧੀਆ ਚੀਜ਼ ਹੈਗੀ। ਬਾਕੀ ਬਈ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗਿਆ, ਤੇ ਜੇ ਤੁਸੀਂ ਕਹਿੰਦੇ ਹੋ ਵੀ ਚਲਾ ਕੇ ਦਿਖਾਈਏ ਤੁਹਾਨੂੰ, ਇਹਦੀ ਕਲੀਅਰਟੀ ਵਗੈਰਾ ਦਿਖਾਈਏ ਹਨਾ ਸਾਰੀ, ਤਾਂ ਵੀ ਥੱਲੇ ਕਮੈਂਟ ਕਰ ਦਿਓ ਵੀ GoPro ਚਲਾ ਕੇ ਦਿਖਾਓ। ਫਿਰ ਆਪਾਂ ਅਗਲੀ ਵੀਡੀਓ ਇਹਦੀ ਕਲੀਅਰਟੀ ਤੇ ਬਣਾਵਾਂਗੇ ਵੀ ਕਿਵੇਂ ਕਲੀਅਰਟੀ ਕਿਵੇਂ ਹੈਗੀ, ਕਿਵੇਂ ਹਨਾ ਵਧੀਆ ਚੱਲਦਾ ਹੈਗਾ, ਫਾਇਦਾ ਹੈਗਾ ਕਿ ਨਹੀਂ ਲੈਣ 'ਚ ਹਨਾ, ਫਿਰ ਤੁਹਾਨੂੰ ਸਾਰਾ ਦੱਸ ਦਾਂਗੇ ਬਈ। ਦੱਸਿਓ ਵੀ ਕਿਵੇਂ ਲੱਗਿਆ। ਗੱਡੀ ਕੱਢ ਲਈ ਮਿੱਤਰੋ ਬਾਹਰ, ਅੱਜ ਚੱਲੇ ਆਪਾਂ ਦੂਸਰ ਦੀ ਬਾਜੀ ਤੇ ਪਿੰਡ ਬਾਦਲਗੜ੍ਹ। ਬਾਜੀ ਛੱਡੀ ਸੀ ਕੱਲ, 65 ਕਬੂਤਰ ਉੱਡੇ ਸੀ ਬਈ। 65 ਚੋਂ ਬਈ ਆਪਣਾ ਕਬੂਤਰ ਸ਼ਾਮ ਦਾ 7 ਵਜੇ ਦਾ ਟਾਈਮ ਕਰ ਗਿਆ ਸੀ, ਤੇ ਅੱਜ ਫੇਰ ਛੱਡਤਾ ਗੋਪੀ ਨੇ ਲਿਜਾ ਕੇ ਸਵੇਰੇ, ਤੇ ਆਪਾਂ ਹੁਣ ਜਾਈ ਜਾਂਦੇ ਆ। 1 ਵਜਣ ਵਾਲਾ ਬਈ, ਤੇ 4 ਕਬੂਤਰ ਰਹਿ ਗਏ ਬਾਜੀ 'ਚ, ਪੜਾਕੇ ਪੈ ਗਏ ਸਾਰੇ, ਕੱਟੇ ਵੱਢੇ ਗਏ। ਤਾਂ ਮਿੱਤਰੋ ਆਪਾਂ ਪਹੁੰਚ ਗਏ ਪਿੰਡ ਬਾਦਲਗੜ੍ਹ, ਹੁਣ ਦਿਖਾਉਂਦੇ ਤੁਹਾਨੂੰ ਬਾਜੀ। ਕੁੱਲ 4 ਕਬੂਤਰ ਫਿਰਦੇ ਨੇ ਬਈ ਬਾਜੀ 'ਚ, ਵਿੱਚ ਹੀ ਆਪਣਾ ਫਿਰਦਾਗਾ। ਦੋ ਤਾਂ ਆ ਜਾਂਦੇ ਬਈ, ਆ ਫਿਰਦੇ ਆ, ਆ ਦੋਨੇ ਕਬੂਤਰ ਸ਼ਾਮਲ ਨੇ ਬਾਜੀ ਦੇ ਵਿੱਚ, ਤੇ ਦੋ ਕਬੂਤਰ ਹੋਰ ਫਿਰਦੇ ਨੇ, ਉਹ ਵੀ ਦਿਖਾਉਣੇ ਤੁਹਾਨੂੰ ਲੱਭ ਕੇ। ਇੱਕ ਆ ਫਿਰਦਾ ਤੀਜਾ, ਚੌਥਾ ਵੀ ਦਿਖਾਉਣੇ ਤੁਹਾਨੂੰ। ਆ ਗਿਆ ਚੌਥਾ ਤਾਂ ਨੀਵਾਂ ਫਿਰਦਾਗਾ, ਥੱਲੇ ਥੱਲੇ ਆ ਫਿਰਦਾ। ਤਾਂ ਬਈ ਆ ਟੋਟਲ 4 ਕਬੂਤਰ ਰਹਿ ਗਏ। ਬਾਕੀ ਬਈ ਇੱਧਰ ਕਾਪੀ ਵਾਲੇ ਨੇ, ਦਿਖਾਉਣੇ ਤੁਹਾਨੂੰ। ਆ ਖੜੇ ਕਾਪੀ ਵਾਲੇ ਬਈ ਸਾਰੇ। ਆ ਕਬੂਤਰ ਮੰਦਾ ਹੋ ਗਿਆ ਬਈ, ਆ ਆ ਗਿਆ ਥੱਲੇ, ਆ ਬੈਠੂ ਹੁਣ। ਦੇਖੋ ਬਈ ਆ ਫਿਰਦਾ ਕਾਪੀ ਵਾਲਿਆਂ ਦੇ ਸਿਰ ਤੇ ਨੀਵਾਂ ਨੀਵਾਂ, ਚੌਥਾ ਕਬੂਤਰ ਹੈ ਇਹ। ਆਪਣਾ ਤਾਂ ਹਲੇ ਫਿਰਦਾ ਬਈ, ਬਾਕੀ ਦੇਖਦੇ ਆ ਕੀ ਬਣਦਾ। ਤੇ ਪਰ ਆਹ ਕਬੂਤਰ ਬਾਹਲਾ ਮੰਦਾ ਹੋ ਰਿਹਾ, ਦੇਖੋ ਕਿੰਨਾ ਨੀਵਾਂ ਨੀਵਾਂ ਫਿਰਦਾ। ਇਹ ਬੈਠੂ ਬਸ ਇੱਕ ਅੱਧੇ ਗੇੜੇ 'ਚ ਹੀ, ਬਾਹਲਾ ਟਾਈਮ ਨਹੀਂ ਕੱਢਦਾ ਇਹ। ਚੀੜ ਮਾਰੀ ਜਾਂਦਾ ਪੂਰੀ ਚੀੜ। ਹੁਣ ਆਊ ਗੇੜਾ ਦੇ ਕੇ ਉੱਤੋਂ ਦੀ। ਇਹ ਆ ਗਿਆ ਬਈ, ਜਮੀ ਥੱਲੇ ਆ ਗਿਆ। ਇਹ ਆ ਗਿਆ ਕਾਪੀ ਵਾਲਿਆਂ ਕੋਲੇ, ਇਹ ਆ ਮੁੜ ਗਿਆ ਜਮਾ ਕੋਲ ਦੀ। ਆ ਗੇੜੇ 'ਚ ਬੈਠੂ ਬਈ ਇਹ ਬਸ। ਕਹਿੰਦਾ ਮੇਰੇ ਹੱਥ ਖੜੇ ਨੇ ਬਈ, ਹੁਣ ਨਹੀਂ ਜੱਟ ਉੱਡਦਾ।
ਇਹ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ ਪੌੜੀ ਵਾਲੇ ਘਰ ਕੋਲੇ। ਇਹ ਚੱਕ ਬਈ, ਗਿਆ ਚੌਥਾ, ਤਿੰਨ ਰਹਿ ਗਏ। ਆਪਣਾ ਕਬੂਤਰ ਆ ਬਈ ਇੱਕ ਆ ਬਾਈਆਂ ਦਾ ਜਿਹੜੇ ਕੋਲੇ ਖੜੇ ਨੇ, ਇੱਕ ਹੋਰ ਆ ਬਈ ਕਿਸੇ ਦਾ, ਤਿੰਨ ਰਹਿ ਗਏ।
ਤਿੰਨ ਕਬੂਤਰ ਫਿਰਦੇ ਆ ਬਈ ਸਹੀ ਤਿੰਨ। ਬਈ ਸਾਡੇ ਕੋਲੇ ਤਿੰਨ ਕਬੂਤਰ ਸਹੀ ਆ, ਮੰਗੂ ਫਤਿਹਾਬਾਦ, ਗੋਪੀ ਰਾਮਪੁਰ, ਅਰਸ਼ ਹਮਚੜੀ।
ਤਾਂ ਦੇਖਦੇ ਆਂ ਬਈ ਕੀ ਬਣਦਾ। ਮੈਚ ਗਿਆ ਫਸ ਪੂਰਾ। ਤਿੰਨੇ ਕਬੂਤਰਾਂ ਚੋਂ ਜੇ ਇੱਕ ਕਬੂਤਰ ਰਹਿ ਗਿਆ, ਬਾਜੀ ਉੱਥੇ ਹੀ ਖਤਮ ਹੋ ਜੂ। ਆ ਫਿਰਦਾ ਬਈ ਆਪਣਾ ਕਬੂਤਰ, ਲਾਲ ਟੂਸੇ ਦੋਨੇ, ਇਹ ਆਪਣਾ ਆ। ਹੋ ਗਏ ਬਈ ਇਕੱਠੇ ਤਿੰਨੇ ਕਬੂਤਰ, ਤਿੰਨਾਂ ਚੋਂ ਇੱਕ ਬਹਿ ਗਿਆ, ਬਾਜੀ ਨਿਬੜ ਜੂ ਬਸ। ਆ ਕਬੂਤਰ ਬਈ ਮੰਦਾ ਹੋਇਆ ਫਿਰਦਾ ਗੁਰਦੁਆਰੇ ਤੇ, ਆ ਜਾਂਦਾ ਦੇਖੋ। ਇੱਕ ਕਬੂਤਰ ਬੈਠਣ ਦੀ ਦੇਰ ਆ ਬਈ, ਫਿਰ ਬਾਜੀ ਨਿਬੜ ਜੂ ਬਸ। ਪਹਿਲੇ ਤੇ ਦੂਜੇ ਨੂੰ ਤਾਂ ਇਨਾਮ ਹੀ ਆ ਬਈ ਹਨਾ, ਤੇ ਟੋਟਲ ਤਿੰਨ ਨੇ। ਕਈ ਵਾਰ ਤਿੰਨ ਥਾਂ ਤੇ ਇਨਾਮ ਹੁੰਦੇ ਨੇ, ਪਹਿਲਾ, ਦੂਜਾ, ਤੀਜਾ, ਪਰ ਇੱਥੇ ਦੋ ਨੇ। ਤਾਂ ਬਈ ਆਹ ਕਬੂਤਰ ਬਾਹਲਾ ਮੰਦਾ ਹੋਇਆ ਫਿਰਦਾ ਹੈਗਾ। ਆਪਣਾ ਕਬੂਤਰ ਵੀ ਮੰਦਾ ਹੋ ਰਿਹਾ ਹੈਗਾ, ਉਹ ਵੀ ਦਿਖਾਵਾਂਗੇ ਤੁਹਾਨੂੰ।
ਉਹ ਦੋਨੇ ਫਿਰਦੇ ਰਹਿਣ ਨਾ ਫਿਰ ਤਾਂ ਵਧੀਆ, ਇਹਦੇ ਨਾਲ ਤਾਂ ਰਲੇ ਨਾ ਕੋਈ ਵੀ। ਹੋਰ ਭੈਣ ਚ ਮਾੜਾ ਹੀ ਇਹਦਾ ਸਾਥ।
ਪੱਲੇ ਵਾਲਾ ਕਬੂਤਰ ਆ, ਇਹਦੇ ਪੱਲੇ 'ਚ ਰੰਗ ਆ। ਆ ਫਿਰਦਾ ਆਪਣਾ, ਮੈਨੂੰ ਲੱਗਦਾ ਆਪਣੇ ਵਾਲੀ ਆ। ਹਾਂ, ਆ ਸੀ ਬਈ, ਆ ਜਾਂਦਾ, ਇਹ ਵੀ ਮੰਦਾ ਹੋਇਆ ਫਿਰਦਾ। ਆ ਗਿਆ ਓਏ ਆਪਣੇ ਵਾਲਾ, ਇਹ ਚੱਕ, ਇੰਨਾ ਸੌਖਾ ਯਾਰ। ਤਾਂ ਮਿੱਤਰੋ ਬਈ ਕਬੂਤਰ ਜਮਾ ਨੀਵਾਂ ਆਇਆ, ਥੱਲੇ ਆਇਆ, ਥੱਲੇ ਆ ਕੇ ਇੱਕ ਵੀ ਗੇੜਾ ਨਹੀਂ ਕੱਢਿਆ, ਸਿੱਧਾ ਗੁਰਦੁਆਰੇ ਤੇ ਹੀ ਬਹਿ ਗਿਆ ਆ ਕੇ। ਤਾਂ ਬਈ ਦੋ ਕਬੂਤਰ ਰਹਿ ਗਏ, ਦੋ ਚ ਬਾਜੀ ਨਿਬੜੀ ਗਈ ਹਨਾ, ਪਹਿਲਾ ਤੇ ਦੂਜਾ ਇਨਾਮ ਆ, ਆਪਣਾ ਗੁਰਦੁਆਰੇ ਤੇ ਬਹਿ ਗਿਆ। ਯਾਰ ਪਹਿਲਾਂ ਦੂਜਾ ਕਬੂਤਰ ਦੇਖੋ ਬਈ, ਜਿਹੜਾ ਪਹਿਲਾਂ ਬੈਠਾ ਸੀ ਉਹ ਕਿੰਨਾ ਹਨਾ ਚੀੜ ਮਾਰ ਕੇ, ਕਿੰਨਾ ਜ਼ੋਰ ਮਾਰ ਕੇ ਫੇਰ ਬੈਠਾ ਆ ਕੇ, ਤੇ ਆਪਣੇ ਵਾਲਾ ਆਹ ਦੇਖ ਲਓ ਲੈ। ਬਾਕੀ ਬਈ ਬਾਜੀ ਨਿਬੜ ਗਈ ਦੂਸਰ ਦੀ ਪਿੰਡ ਬਾਦਲਗੜ੍ਹ ਤੋਂ। ਆਪਣਾ ਕਬੂਤਰ ਆਇਆ ਤੀਜੇ ਨੰਬਰ ਤੇ, ਪਹਿਲਾ ਤੇ ਦੂਜਾ ਕਬੂਤਰ ਜਿੱਤ ਗਏ ਬਈ। ਤੇ ਬਹੁਤ ਬਹੁਤ ਮੁਬਾਰਕਾਂ ਬਈ ਜਿਹੜੇ ਭਰਾਵਾਂ ਦੇ ਕਬੂਤਰ ਜਿੱਤੇ ਨੇ। ਤੇ ਬਾਕੀ ਬਈ ਇਹਨੂੰ ਉਤਾਰਦੇ ਆ ਹੁਣ, ਲੈ ਕੇ ਚੱਲਦੇ ਆ, ਦੇਖਦੇ ਆ ਕਿਹੜੇ ਲੋਟ ਆਊਗਾ ਬਈ ਇਹ। ਕਬੂਤਰ ਤਾਂ ਬੰਨ ਲਿਆ ਛਾਤਰੀ ਤੇ, ਚੱਕਤੀ ਟਾਂਗੀ। ਉਹ ਬੈਠਾ ਉੱਥੀ।
ਉਰਲੇ ਪਾਸੇ ਤਾਂ ਆ ਗਿਆ ਹਨਾ।
ਇਹ ਉਹ ਬੈਠਾ, ਆ ਬੈਠਾਗਾ। ਉਹ ਤੇਰੀ, ਮੋਰ ਚੜ ਗਿਆ, ਉਹ ਮੋਰ ਗੁਰਦੁਆਰੇ ਤੇ ਚੜ ਗਿਆ ਓਏ। ਇਹ ਫੜੂਆ ਫੜੂਆ, ਇਹ ਉਹ ਨਿਕਲ ਗਿਆ ਓਏ। ਤਾਂ ਮਿੱਤਰੋ ਬਈ ਕਬੂਤਰ ਫੜ ਲਈਏ ਹੁਣ, ਬਾਕੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੇਂ ਜੇ ਟੌਪਿਕ ਤੇ। ਸਤਿ ਸ੍ਰੀ ਅਕਾਲ, ਚੈਨਲ ਕਰ ਲਓ ਸਬਸਕ੍ਰਾਈਬ।